ਗੁਰਦੁਆਰਾ ਸੇਹਰਾ ਸਾਹਿਬ ਦਾ ਇਤਿਹਾਸ। ਇਸ ਸਥਾਨ ਤੇ ਜਦੋਂ ਕਲਗੀਧਰ ਪਾਤਸ਼ਾਹ ਆਪਣੀ ਸ਼ਾਦੀ ਸਮੇਂ ਪਹੁੰਚੇ ਤੇ 23 ਹਾੜ ਸੰਮਤ 1734 ਨੂੰ ਸਤਿਗੁਰੂ ਜੀ ਦੀ ਬਰਾਤ ਦਾ ਉਤਾਰਾ ਕੀਤਾ ਗਿਆ। ਇਸ ਸਥਾਨ ਤੇ ਸਤਿਗੁਰੂ ਜੀ ਦਾ ਸਿਹਰਾ ਬੰਨ੍ਹਿਆ ਸੀ।
ਇਸ ਸਥਾਨ ਤੇ ਹੀ ਗੁਰੂ ਪਿਆਰੀ ਸਾਧ ਸੰਗਤ ਜੀ ਮਹਾਰਾਜ ਦੀ ਸਿਹਰਾਬੰਦੀ ਹੋਈ ਸੀ। ਇਸ ਸਥਾਨ ਤੇ ਹੀ ਸੰਗਤਾਂ ਦੇ ਕਾਰਜਾਂ ਦੇ ਸਿਹਰੇ ਬੱਝਦੇ ਆ ਭਾਈ। ਕਰ ਲੋ ਸੇਵਾ, ਕਰ ਲੋ ਸੇਵਾ ਭਾਗਾਂ ਵਾਲਿਓ, ਗੁਰੂ ਦੀ ਸੇਵਾ, ਇਸ ਮਹਾਨ ਸਥਾਨ ਦੀ ਸੇਵਾ ਭਾਈ।
ਜਾਣਾ ਪੈਣਾ ਫਿਰ।
ਆਇਆ, ਆਇਆ, ਜਿਹਨੇ ਮੈਨੂੰ ਜ਼ਿੰਮੇਵਾਰੀ ਦਿੱਤੀ, ਉਹ ਆ ਗਿਆ ਬਾਕੀ।
ਉਹਨਾਂ ਨੇ ਕਿਹਾ ਸੀ, ਉਹਨਾਂ ਨੇ ਕਿਹਾ ਸੀ ਕਿ ਜਦੋਂ ਮੈਂ ਜਰਨਲਿਸਟ ਹੁੰਦੀ ਸੀ ਹਨਾ, ਤੇ ਉਦੋਂ ਤੁਸੀਂ ਨਾ ਗੁਰਦੁਆਰੇ ਬਣਾਏ ਸੀ।
ਧੰਨ ਗੁਰੂ ਗੋਬਿੰਦ ਸਿੰਘ ਜੀ।
ਉੱਥੇ ਗੱਡੀ ਵੇਖੀ ਜਾਂਦੀ।
ਹਾਂ, ਉਤਰਨ ਡਈ।
ਆ ਪਈ ਆ ਦੋ ਦਿਨ।
ਧੰਨ ਗੁਰੂ ਗੋਬਿੰਦ ਸਿੰਘ ਜੀ, ਗੁਰਦੁਆਰਾ ਸੇਹਰਾ ਸਾਹਿਬ ਦੇ ਦਰਸ਼ਨ ਕਰੋ ਜੀ। ਇਹ ਗੁਰਦੁਆਰਾ ਸਾਹਿਬ ਗੁਰੂ ਕੇ ਲਾਹੌਰ ਜਾਂਦਿਆਂ ਰਸਤੇ ਵਿੱਚ ਆਉਂਦਾ ਹੈ।